ਔਲਾਦ ਮਾੜੀ ਹੋਵੇ ਤਾਂ ਮੌਤ ਤੋਂ ਬਾਅਦ ਪਿਓ ਵੀ ਰੂੜੀਆਂ ਤੇ ਰੁਲਦਾ ਹੈ। ਅੱਜ ਦਿਖਾਉਂਦੇ ਹਾਂ ਤੁਹਾਨੂੰ ਕਲਯੁਗ ਦੀ ਤਸਵੀਰ। ਵਾਹ ਓਏ ਕਲਯੁਗੀ ਟੱਬਰਾ, ਸਵਰਗਵਾਸੀ ਬਜ਼ੁਰਗ ਦੀ ਤਸਵੀਰ ਕੰਧ ਦੇ ਉੱਪਰ ਟੰਗਣੀ ਸੀ, ਪਰ ਤੁਸੀਂ ਸੁੱਟ ਦਿੱਤੀ ਰੂੜੀਆਂ ਤੇ। ਇਹ ਸੀਨ ਦੇਖ ਕੇ ਮੁਹੱਲਾ ਨਿਵਾਸੀਆਂ ਨੇ ਸਵਰਗਵਾਸੀ ਬਜ਼ੁਰਗ ਦੇ ਪਰਿਵਾਰ ਨੂੰ ਲਾਹਨਤਾਂ ਪਾਈਆਂ, ਕਿਹਾ ਸ਼ਰਮ ਕਰੋ, ਡੁੱਬ ਕੇ ਮਰ ਜਾਓ। ਜੀ ਹਾਂ, ਭਵਾਨੀਗੜ੍ਹ ਦੇ ਮੁਹੱਲਾ ਨਿਵਾਸੀਆਂ ਦੀ ਰੂਹ ਉਸ ਵੇਲੇ ਰੋਈ ਜਦੋਂ ਵਾਤਾਵਰਨ ਨੂੰ ਬਚਾਉਣ ਲਈ ਬੂਟੇ ਲਾਉਣ ਦਾ ਨੇਕ ਕੰਮ ਕਰ ਰਹੇ ਸੀ, ਤਾਂ ਉਹਨਾਂ ਦਾ ਧਿਆਨ ਰੂੜੀਆਂ ਤੇ ਪਿਆ, ਜਿੱਥੇ ਉਹਨਾਂ ਨੂੰ ਇੱਕ ਸਵਰਗਵਾਸੀ ਬਜ਼ੁਰਗ ਦੀ ਤਸਵੀਰ ਰੂੜੀਆਂ ਤੇ ਡਿੱਗੀ ਦਿਖੀ, ਜਿਸ ਨੂੰ ਦੇਖ ਕੇ ਉਹਨਾਂ ਨੂੰ ਕਾਫੀ ਝਟਕਾ ਲੱਗਿਆ ਕਿ ਜਿਸ ਬਜ਼ੁਰਗ ਨੇ ਆਪਣੇ ਜੀਵਨ ਕਾਲ ਸਮੇਂ ਪਰਿਵਾਰ ਦਾ ਬੜੀ ਹੀ ਸ਼ਿੱਦਤ ਨਾਲ ਪਾਲਣ ਪੋਸ਼ਣ ਕੀਤਾ ਸੀ, ਅੱਜ ਉਹ ਪਰਿਵਾਰ ਉਸ ਦੀ ਤਸਵੀਰ ਨਹੀਂ ਸਾਂਭ ਸਕਿਆ। ਮੁਹੱਲਾ ਨਿਵਾਸੀ ਨੇ ਇਸ ਘਟਨਾ ਦੀ ਨਿੰਦਿਆ ਕੀਤੀ ਅਤੇ ਇਸ ਕਲਯੁਗੀ ਪਰਿਵਾਰ ਨੂੰ ਰੱਜ ਕੇ ਲਾਹਨਤਾਂ ਪਾਈਆਂ ਅਤੇ ਇਹ ਫੋਟੋਆਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਵੀ ਹੋਈਆਂ ਤੇ ਸਾਂਝੀਆਂ ਕੀਤੀਆਂ। ਆਓ ਸੁਣਦੇ ਹਾਂ ਹਰਵਿੰਦਰ ਸਿੰਘ ਨੇ ਕੀ ਕਿਹਾ।
ਮੈਂ ਹਰਵਿੰਦਰ ਸਿੰਘ ਗੋਲਡੀ ਤੂਰ।
ਅ, ਗੋਲਡੀ ਜੀ, ਤੁਹਾਨੂੰ ਇੱਕ ਪੋਸਟ ਸਾਂਝੀ ਕੀਤੀ ਸੀਗੀ ਜਿਸ ਦੇ ਵਿੱਚ ਇੱਕ ਬਜ਼ੁਰਗ ਦੀ ਫੋਟੋ ਤੇ ਸਿਹਰੇ ਸਾਹਮਣੇ, ਕੀ ਗੱਲਬਾਤ, ਘਟਨਾ ਕੀ ਸੀ?
ਇਹ ਕੀ ਸੀ, ਅੱਜ ਨਾ ਸਾਡੇ ਕਲੱਬ ਦੇ ਜੋ ਕੈਸ਼ੀਅਰ ਨੇ ਤਰਨਜੀਤ ਸਿੰਘ ਮਿੰਟੂ, ਉਹਨਾਂ ਦਾ ਬਰਥਡੇ ਸੀ। ਅੱਜ ਉਰੇ ਅਸੀਂ ਪੌਦੇ ਦਰਖਤ ਲਾਉਣ ਦਾ ਪਲਾਨ ਬਣਾਇਆ ਸੀਗਾ। ਜਦੋਂ ਅਸੀਂ ਉਹ ਸਾਫ਼ ਕਰ ਰਹੇ ਸੀਗੇ ਤਾਂ ਅੱਗੇ ਜਾ ਕੇ ਦੇਖਿਆ ਰੂੜੀਆਂ ਤੇ ਇੱਕ ਸਰਦਾਰ ਦੀ ਫੋਟੋ, ਜਿਨ੍ਹਾਂ ਦੀ ਡੈਥ ਦੋ ਹਜ਼ਾਰ ਉੱਨੀ ਚ ਹੋ ਗਈ, ਉਹ ਫੋਟੋ ਰੂੜੀਆਂ ਤੇ ਸਿੱਟੀ ਪਈ ਹੈ। ਚਲੋ ਅਸੀਂ ਅੱਜ ਜਾ ਕੇ ਦੇਖਿਆ ਵੀ ਇਹ ਕੀ ਫੋਟੋ ਹੈ। ਜਦ ਅਸੀਂ ਉਹਨੂੰ ਜਾ ਕੇ ਦੇਖਦੇ ਹਾਂ ਤਾਂ ਇੱਕ ਬਹੁਤ ਸੋਹਣੇ ਸਰਦਾਰ ਦੀ ਫੋਟੋ ਪਈ ਹੈ। ਅਸੀਂ ਅੱਜ ਚੱਕ ਕੇ ਦੇਖਿਆ, ਸਾਡਾ ਮਨ ਇੱਕਦਮ ਖਰਾਬ ਹੋ ਗਿਆ। ਇਹ ਉਹ ਬਜ਼ੁਰਗ ਹੈ ਜਿਹੜੇ ਬਜ਼ੁਰਗ ਨੇ ਬੱਚਿਆਂ ਨੂੰ ਪਾਲਿਆ, ਪੜ੍ਹਾਇਆ, ਤੁਰਨ ਯੋਗ ਸਾਨੂੰ ਤੁਰਨਾ ਸਿਖਾਇਆ, ਸਾਨੂੰ ਸਮਾਜ ਵਿਚਰਨਾ ਸਿਖਾਇਆ। ਅੱਜ ਇੰਨੇ ਪਰਿਵਾਰਾਂ 'ਚ ਗਿਰਾਵਟ ਆ ਗਈ ਵੀ ਤੁਸੀਂ ਇੱਕ ਆਪਦੇ ਘਰ 'ਚ ਇੱਕ ਕੰਧ, ਇੱਕ ਕੋਨਾ, ਉਹ ਵੀ ਤੁਸੀਂ ਪਰਿਵਾਰ ਦੇ ਉਸ ਮੁਖੀ ਨੂੰ ਦੇ ਨਹੀਂ ਸਕੇ ਜਿਹਨੇ ਦਿਨ ਰਾਤ ਇੱਕ ਕਰਕੇ ਤੁਹਾਨੂੰ ਖਾਣ ਯੋਗ ਦਾਣੇ ਦਿੱਤੇ ਨੇ, ਤੁਹਾਨੂੰ ਸਮਾਜ 'ਚ ਵਿਚਰਨ ਦੇ ਢੰਗ ਤਰੀਕੇ ਦਿੱਤੇ ਨੇ। ਅੱਜ ਜਦੋਂ ਇਸ ਦੁਨੀਆ 'ਚੋਂ ਚਲਾ ਗਿਆ, ਉਹ ਫੋਟੋ ਜਿਹੜੀ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਰੱਖ ਕੇ ਅਰਦਾਸ ਕਰਦੇ ਹਾਂ, ਅਸੀਂ ਅਰਦਾਸ ਕਰਦੇ ਹਾਂ ਵੀ ਇਹ ਸੱਚੇ ਪਾਤਸ਼ਾਹ ਇਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੀ, ਹੇ ਸੱਚੇ ਪਾਤਸ਼ਾਹ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਈਂ।
ਜੀ।
ਕਿ ਉਹ ਇੱਕ ਪਖੰਡ ਹੈ, ਢਕੋਸਲਾ ਉਹ। ਤੁਸੀਂ ਯਾਰ ਉਹਨਾਂ ਬਜ਼ੁਰਗਾਂ ਦੀਆਂ ਫੋਟੋਆਂ ਰੂੜੀਆਂ ਤੇ ਸੁੱਟਦੇ ਹੋ, ਤੁਸੀਂ ਤੁਹਾਨੂੰ ਮਰ ਜਾਣਾ ਚਾਹੀਦਾ ਯਾਰ।
ਕਹਾਵਤਾਂ ਤਾਂ ਸੁਣੀਆਂ ਨੇ, ਕਹਿੰਦੇ ਪੁੱਤਰਾਂ ਤੋਂ ਬਾਅਦ ਕਹਿੰਦੇ ਪਾਣੀਆਂ ਨੂੰ ਤਰਸਦੇ ਨੇ ਮਾਵਾਂ ਤੇ ਪ- ਬਾਪ, ਇਹ ਤਾਂ ਕੰਧਾਂ ਤੋਂ ਵੀ
ਮੈਂ ਮੈਂ ਤੁਹਾਨੂੰ ਦੱਸਦਾ, ਦੇਖੋ ਅਸੀਂ ਕਿਸੇ ਨੇ, ਤੁਸੀਂ ਮੈਂ, ਕਿਸੇ ਨੇ ਰੱਬ ਨਹੀਂ ਦੇਖਿਆ, ਪਰ ਅਸੀਂ ਰੱਬ ਨੂੰ ਆਪਦੇ ਮਾਂ ਬਾਪਾਂ ਚੋਂ ਦੇਖਦੇ ਹਾਂ।
ਅੱਜ ਉਹ ਬਾਪ ਜਿਹਨੇ ਕਦੇ ਤੁਹਾਨੂੰ ਤੁਰਨਾ ਸਿਖਾਇਆ, ਉਹਨੂੰ ਤੁਸੀਂ ਰੂੜੀਆਂ ਸਿੱਟ ਰਹੇ ਹੋ। ਉਹ ਵੀ ਉਹਦਾ ਜਾਣ ਤੋਂ ਬਾਅਦ ਤੁਸੀਂ ਉਹਦਾ ਨਹੀਂ ਸੀ ਯਾਰ, ਤੁਸੀਂ ਉਹਦੀ ਫੋਟੋ ਰੱਖ ਸਕਦੇ, ਤੁਸੀਂ ਉਹਦਾ ਦਾਹ ਸੰਸਕਾਰ ਕਰ ਦਿੰਦੇ। ਬੰਦੇ ਦੇ ਤਿੰਨ ਅਹਿਮ ਪੁਆਇੰਟ ਹੁੰਦੇ ਨੇ, ਬੰਦੇ ਦਾ ਜਨਮ, ਉਦੋਂ ਬਾਅਦ ਵਿਆਹ, ਮਰਨਾ।
ਜੀ।
ਬਦਕਿਸਮਤੀ ਇਹ ਦੇਖੋ ਵੀ ਕਿਸੇ ਟਾਈਮ ਭੈਣਾਂ ਨੇ ਆਪਣੇ ਵੀਰ ਦੇ ਸਿਹਰੇ ਬੰਨੇ ਹੋਣਗੇ, ਅੱਜ ਉਹ ਸਿਹਰੇ ਰੂੜੀਆਂ ਤੇ ਰੁਲ ਰਹੇ ਨੇ।
ਕਲਯੁਗ ਦੀ ਤਸਵੀਰ ਆਪਾਂ ਕਹਿ ਸਕਦੇ ਹਾਂ।
ਕਲਯੁਗ ਇਦੋਂ ਵੱਡਾ ਕਲਯੁਗ ਕੀ ਹੋਊਗਾ? ਇੰਨੇ ਰਿਸ਼ਤੇ ਤਾਰ-ਤਾਰ ਹੋਏ ਪਏ ਨੇ ਸਾਡੇ ਸਾਹਮਣੇ। ਸਾਡਾ ਅੱਜ ਜਿਹੜਾ ਸਵੇਰੇ ਚਾਅ ਸੀ ਨਾ ਵੀ ਅਸੀਂ ਬੂਟੇ ਲਾਵਾਂਗੇ, ਅਸੀਂ ਇਹਨਾਂ ਨੂੰ ਪਾਲਾਂਗੇ, ਸਾਡਾ ਸਾਰਿਆਂ ਦਾ ਮਨ ਖਰਾਬ ਹੋ ਗਿਆ। ਸਾਨੂੰ ਇਹ ਹੋ ਗਿਆ ਵੀ ਛੱਡੋ। ਫਿਰ ਅਸੀਂ ਆਪਦੇ ਬਜ਼ੁਰਗਾਂ ਨੂੰ ਪੁੱਛਿਆ ਸਾਥੇ ਜਾ ਕੇ ਵੀ ਇਹਦਾ ਕੀ ਕਰੀਏ। ਉਹਨਾਂ ਨੇ ਸਾਨੂੰ ਕਿਹਾ ਵੀ ਯਾਰ ਤੁਸੀਂ ਇਹਦਾ ਸੰਸਕਾਰ ਕਰ ਦਿਓ ਫੋਟੋ ਦਾ। ਇਹ ਬਜ਼ੁਰਗ ਦੋ ਹਜ਼ਾਰ ਉੱਨੀ ਚ ਸਮਾਜਿਕ ਤੌਰ ਤੇ ਦੀ ਡੈਥ ਹੋ ਗਈ ਸੀ, ਪਰ ਅੱਜ ਉਹ ਪਰਿਵਾਰ ਆਪਦੇ ਦਿਲਾਂ ਚੋਂ, ਆਪਦੀਆਂ ਯਾਦਾਂ ਚੋਂ ਇਹ ਬਜ਼ੁਰਗ ਨੂੰ ਰੂੜੀਆਂ 'ਤੇ ਸੱਟ ਗਿਆ। ਪਰ ਅਸੀਂ ਇੱਕ ਸਮਾਜਿਕ ਤੌਰ ਤੇ ਇਹ ਸੋਚਦੇ ਹੋਏ ਅੱਜ ਉਹਨਾਂ ਦਾ ਸੰਸਕਾਰ ਕੀਤਾ। ਮੈਂ ਬੇਨਤੀ ਕਰਦਾ ਤੁਹਾਡੇ ਰਾਹੀਂ ਵੀ ਇਹ ਬਜ਼ੁਰਗ ਨੇ ਜਿਨ੍ਹਾਂ ਨੇ ਸਾਨੂੰ ਸਮਾਜ 'ਚ ਵਿਚਰਨਾ ਸਿਖਾਇਆ, ਇਹਨਾਂ ਦੀ ਇੱਜ਼ਤ ਕਰੋ। ਪਰਮਾਤਮਾ ਤੁਹਾਨੂੰ ਤਾਂ ਹੀ ਚੜ੍ਹਦੀ ਕਲਾ 'ਚ ਰੱਖੂਗਾ, ਨਹੀਂ ਪਰਮਾਤਮਾ ਦੇਰ ਨਹੀਂ, ਇਹ ਤੁਹਾਡੇ ਤੇ ਵੀ ਸਮਾਉਣ ਵਾਲਾ ਹੈ।
ਦੇਖਿਆ ਜਾਵੇ ਤਾਂ ਕਲਯੁਗ ਦਾ ਸਮਾਂ ਬਜ਼ੁਰਗ ਮਾਪੇ ਸਾਹਮਣੇ ਤਾਂ ਲੋਕਾਂ ਲਈ ਔਖੇ ਹੋ ਹੀ ਗਏ ਸੀ, ਪਰ ਹੁਣ ਉਹਨਾਂ ਦੀਆਂ ਕੰਧਾਂ ਤੇ ਤਸਵੀਰਾਂ ਲਗਾਉਣੀਆਂ ਬੇਹੱਦ ਔਖੀਆਂ ਲੱਗਣ ਲੱਗ ਪਈਆਂ। Haqeeqat TV Punjabi ਲਈ ਭਵਾਨੀਗੜ੍ਹ ਤੋਂ ਅਨਿਲ ਜੈਨ ਦੀ ਰਿਪੋਰਟ।